ਅੱਜ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਹਾਂ ਵੀਰੋ। ਲਾਸਟ ਸਾਲ ਜਾ ਰਿਹਾਗਾ, ਇਸ ਕਰਕੇ ਕਿਉਂ ਨਵਾਂ ਮਾਲ ਭਰਤੀ ਕਰਨਾਗਾ, ਪੁਰਾਣੇ ਟਰੈਕਟਰ ਸੇਲ ਕਰ ਰਹੇ ਆ। ਅੱਜ ਉਸੇ ਲੜੀ ਤਹਿਤ ਹੀ ਅੱਜ ਬਾਈ ਮਨਦੀਪ ਸਿੰਘ ਖੰਗੂੜਾ ਤੇ ਨਾਲ ਅੰਕਲ ਜੀ ਖੜੇ ਆ ਸਾਡੇ ਬਹੁਤ ਸਤਿਕਾਰਯੋਗ ਰਘਵੀਰ ਸਿੰਘ ਜੀ ਖੰਗੂੜਾ। ਇਹ ਅੰਕਲ ਜੀ ਬਿਜਲੀ ਬੋਰਡ 'ਚ ਅੰਕਲ ਜੀ ਰਿਟਾਇਰਮੈਂਟ ਹੋਇਆ। ਅੰਕਲ ਜੀ ਬਿਜਲੀ ਬੋਰਡ 'ਚੋਂ ਰਿਟਾਇਰਮੈਂਟ ਹੋਇਆ ਤੇ ਬਾਈ ਬਿਜਲੀ ਬੋਰਡ 'ਚ ਜੌਬ ਕਰਦਾ। ਨਾਲ ਸਾਡਾ ਇਹ ਰਿਸ਼ਤੇਦਾਰ ਸਾਹਿਬ ਖੜੇ ਨੇ ਬਾਈ ਦੇ, ਲਖਵੀਰ ਸਿੰਘ ਸਰੋਏ। ਲਖਵੀਰ ਸਿੰਘ ਸਰੋਏ ਪਿੰਡ ਕਿਹੜਾ ਸੀ ਵੀਰੇ ਤੁਹਾਡਾ?
ਬਲਵਾੜ ਕਲਾਂ ਜੀ।
ਬਲਵਾੜ ਕਲਾਂ, ਨੇੜੇ ਰਹਿ ਗਿਆ ਇਹ।
ਹਾਂ ਜੀ, ਹਾਂ।
ਹਾਂਜੀ, ਨੇੜੇ।
ਕਿਹੜੇ ਕਿਹੜੇ ਭਰਾ ਇਹ ਪਿੰਡਾਂ 'ਚ ਮੇਰੇ ਨਾਲ ਜੁੜੇ ਹੋਏ ਜਰੂਰ ਕਮੈਂਟ ਕਰਕੇ ਦੱਸਿਓ। ਪਿੰਡ ਬਿਜਲਪੁਰਾ ਤੇ ਬਾਈ ਦਾ ਪਿੰਡ ਸਰੋਏ ਆ ਤੇ ਨਾਲ ਇਧਰ ਕ੍ਰਿਸ਼ਨ ਸਿੰਘ ਖੜਾ। ਤੁਹਾਡਾ ਕਿਹੜਾ ਪਿੰਡ ਹੈ ਜੀ?
ਹਾਂ।
ਖਾਨਪੁਰ। ਕਿਹੜੇ ਕਿਹੜੇ ਭਰਾ ਇਹ ਏਰੀਏ ਦੇ ਮੇਰੇ ਨਾਲ ਜੁੜੇ ਹੋਏ ਆ, ਪਿੰਡਾਂ ਦੇ ਜੁੜੇ ਹੋਏ ਆ, ਜਰੂਰ ਕਮੈਂਟ ਕਰਕੇ ਦੱਸਿਓ ਵੀਰੋ। ਜਾਣ ਪਛਾਣ 'ਚ ਵਾਧਾ ਹੋ ਜਾਂਦਾਗਾ। ਜਿਹੜੇ ਆਸ-ਪਾਸ ਮਾੜੇ ਬੋਲੇ ਜੀ, ਦੋ ਤਿੰਨ ਪਿੰਡ ਵੱਡੇ ਕਿਹੜੇ ਕਿਹੜੇ ਪਿੰਡ ਆ ਤੁਹਾਡੇ ਨਾਲ?
ਆਪਣੇ ਲਵੇ ਘਰਾਚੋਂ ਜੀ, ਸੰਘਰੇੜੀ, ਅਕਬਰਪੁਰ ਤੇ ਬੱਟੜਿਆਣਾ, ਇਹ ਪਿੰਡ ਵੱਡੇ ਆ ਗਏ।
ਇਹ ਵੱਡੇ ਪਿੰਡ ਆ ਗਏ ਤੇ ਗੁਜਰਾ ਪਿੰਡ ਆ ਗਿਆ।
ਗੁੱਜਰਾਂ ਪਿੰਡ ਵੱਡਾ ਆ ਗਿਆ ਜੀ।
ਤੇ ਤਹਿਸੀਲ ਕਿਹੜੀ ਆ ਗਈ ਤੁਹਾਨੂੰ?
ਤਹਿਸੀਲ ਭਵਾਨੀਗੜ੍ਹ ਜੀ।
ਤਹਿਸੀਲ ਭਵਾਨੀਗੜ੍ਹ। ਤੇ ਹਲਕਾ ਕਿਹੜਾ ਆ ਗਿਆ ਜੀ?
ਹਲਕਾ ਸੁਨਾਮ ਜੀ।
ਹਲਕਾ ਸੁਨਾਮ ਆ ਗਿਆ। ਕਿਹੜੇ ਭਰਾ ਜੁੜੇ ਆ ਜਰੂਰ ਕਮੈਂਟ ਕਰਕੇ ਦੱਸਿਓ। ਤੇ ਅੱਜ ਵੀਰ ਨੂੰ ਦਿਓ ਵਧਾਈਆਂ। ਇਹਨਾਂ ਨੇ ਖੇਤੀ ਦਾ ਘੱਟ ਹੀ ਕਰਦੇ ਬਾਈ ਵਰਗੇ, ਸ਼ੌਂਕ ਵਾਸਤੇ ਲਿਆ ਜੀ, ਜਿਆਦਾ ਸ਼ੌਂਕ ਵਾਸਤੇ ਲਿਆ ਗਿਆ, ਕਿਉਂ ਮੁਲਾਜ਼ਮ ਬੰਦੇ ਅੰਕਲ ਵਰਗੇ ਕਹਿੰਦੇ ਗੇੜਾ ਬੇੜਾ ਦੇਣ ਵਾਸਤੇ ਤੇ ਕੱਖ ਪੱਠੇ ਲਿਆਉਣ ਵਾਸਤੇ ਟਰੈਕਟਰ ਦਿਆ ਲੈਤਾਗਾ।
ਹਾਂਜੀ, ਸੌ
ਕਿਵੇਂ ਲੱਗਿਆ ਮਨਦੀਪ ਸਾਡੇ ਕੋਲ ਆ ਕੇ ਵੀਰੇ?
ਬਹੁਤ ਵਧੀਆ ਜੀ ਲੱਗਿਆ ਜੀ, ਬਹੁਤ ਵਧੀਆ।
ਕਿਵੇਂ ਲੱਗਿਆ ਅੰਕਲ ਜੀ ਸਾਡਾ ਡੀਲ ਵਗੈਰਾ ਕਰਨ ਦਾ ਤਰੀਕਾ?
ਬਹੁਤ ਵਧੀਆ, ਮੈਂ ਕਹਿੰਦਾ ਧੰਨਵਾਦ, ਤੁਸੀਂ ਸਾਡੀ ਇੱਜ਼ਤ ਕਰੀ ਹੈ ਬਹੁਤ, ਬਹੁਤ ਧੰਨਵਾਦ, ਬਹੁਤ ਪੂਰਾ ਸਤਿਕਾਰ ਕਰਿਆ।
ਹਾਂ, ਕੋਈ ਸਤਿਕਾਰ ਕਰਿਆ ਜੀ ਤੁਹਾਡਾ ਪੂਰਾ? ਕੋਈ ਆਏ ਤਾਂ ਨਹੀਂ ਵੀ ਤੁਹਾਨੂੰ ਸਿਖਾਇਆ ਤਾਂ ਨਹੀਂ ਹੈਗਾ ਹਨਾ?
ਨਹੀਂ ਜੀ ਨਹੀਂ, ਮੈਂ ਕਿਹਾ ਜਮਾਂ ਹੀ ਕੋਈ ਨਿੱਕੀ ਗੱਲ ਹੀ ਨਹੀਂ ਕੋਈ।
ਹਾਂ, ਨਹੀਂ ਕਰੀ ਨਾ ਹਨਾ, ਕਿਉਂ ਆਪਦੇ ਕਿਉਂ ਮੇਰੇ ਫਾਦਰ ਸਾਹਿਬ ਦੀ ਉਮਰ ਦੇ ਹੈਗੇ ਆ, ਸਤਿਕਾਰ ਕਰਨ ਦਾ ਹੱਕ ਬਣਦਾ।
ਹਾਂ, ਬਹੁਤ ਆਪਣਾ ਸਤਿਕਾਰ।
ਇਹ ਮੇਰੇ ਭਰਾ ਮਰ ਗਿਆ। ਅਸੀਂ ਅੰਦਰ ਆਫਿਸ 'ਚ ਬੈਠੇ ਸੀਗੇ ਅੱਜ, ਕਿਹੜੀ ਸੱਚਾਈ ਵਾਲੀ ਗੱਲ ਆ, ਕਿਉਂਕਿ ਆਹ ਇੱਧਰ ਮੀਟਿੰਗ ਵਗੈਰਾ ਹੋ ਰਹੀ ਸੀ ਨਵੇਂ ਸਾਲ ਕਰਕੇ, ਨਵੇਂ ਸਾਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਅੰਕਲ ਅੱਗੇ ਅਸੀਂ ਕੈਮਰੇ 'ਚ ਦੇਖਿਆ ਤੇ ਉਹਦੀ ਨਾਲ ਦੀ ਨਾਲ ਵਾਪਸ ਹੋ ਗਏ ਤੇ ਨਿਰਮਲ ਨੂੰ ਆਖਿਆ ਵੀ ਨਾਲ ਦੀ ਨਾਲ ਬੋਲ ਮਾਰ ਕੇ ਲਿਆ, ਤੇ ਕਿਉਂ ਬੋਲ ਮਾਰਨਾ, ਇਹਨਾਂ ਨਾਲ ਚਾਹ ਪਾਣੀ ਪੀਤੀ ਤੇ ਗੱਲਬਾਤ ਕਰਨ ਦਾ ਤਰੀਕੇ ਦਾ ਅੰਕਲ ਅੱਗੇ ਸਾਨੂੰ ਪਤਾ ਲੱਗ ਗਿਆ ਤੇ ਸਾਡੇ ਬਾਰੇ ਅੰਕਲ ਅੱਗੇ ਨੂੰ ਪਤਾ ਲੱਗ ਗਿਆ ਤੇ ਸਾਡਾ ਅੱਜ ਸੌਦਾ ਹੋ ਗਿਆ। ਇਹਨਾਂ ਨੂੰ ਜਰੂਰ ਬਹੁਤ ਬਹੁਤ ਵਧਾਈਆਂ ਅੰਕਲ ਜੀ ਤੁਹਾਨੂੰ।
ਵਧਾਈਆਂ ਜੀ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਕਰੇ ਜੀ।
ਹਾਂ ਤੇ ਹਾਂ ਜਰੂਰ ਬਾਈ ਮਨਦੀਪ ਨੂੰ ਬਹੁਤ ਬਹੁਤ ਵਧਾਈਆਂ ਵੀਰੇ।
Thank you ਜੀ।
ਮਨਦੀਪ ਸੀ ਨਾ, ਮਨਦੀਪ ਵੀਰ ਨੂੰ ਬਹੁਤ ਬਹੁਤ ਵਧਾਈਆਂ ਦਿਓ ਤੇ ਨਾਲ ਲਖਵੀਰ ਆਇਆ ਇਹਨੂੰ ਵੀ ਵਧਾਈਆਂ ਦਿਓ ਤੇ ਅੰਕਲ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਤੁਸੀਂ ਵੀ ਕਮੈਂਟਾਂ 'ਚ ਵਧਾਈਆਂ ਦਿਓ ਕਿ ਨਵਾਂ ਸੰਦ ਲੈ ਕੇ ਆਉਂਦੇ ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਹੈ ਵੀ ਆਪਣੇ ਘਰੇ ਸੰਦ ਜਾਵੇ। ਤੇ ਅੰਕਲ ਬਾਈ ਕਰਦੇ ਨਹੀਂ ਫਿਰ ਕੀ ਕਰਦੇ ਮਾੜੀ ਮੋਟੀ?
ਬਸ ਕੱਖਾਂ ਦਾ ਹੀ ਕਰਦੇ ਆ ਧੰਨੇ।
ਨਹੀਂ ਜੀ, ਕੁਛ ਨਹੀਂ, ਅਸੀਂ ਤਾਂ ਘਾਹ ਕੰਡਾ ਹੀ ਬੀਜਦੇ ਵਾ ਡੰਗਰਾਂ ਵਾਸਤੇ ਪੱਠੇ।
ਅੱਛਾ, ਡੰਗਰਾਂ ਵਾਸਤੇ, ਉਹਦੇ ਵਾਸਤੇ ਟਰੈਕਟਰ ਲਿਆ ਇਹ।
ਹਾਂ, ਬਸ ਇੱਕ ਉਹਦੀ ਯਾਦ ਵਾਸਤੇ ਭਰਾ ਸਿਆਮ ਸਿੰਘ ਜੀ।
ਹਾਂ, ਇੱਕ ਉਹ ਕੀ ਸੀ ਨਾਮ ਉਹਨਾਂ ਦਾ? ਸ਼ਾਮ ਸਿੰਘ। ਸ਼ਾਮ ਸਿੰਘ ਸੀ ਅੰਕਲ ਦੇ ਬ੍ਰਦਰ ਸੀਗੇ, ਉਹਨਾਂ ਦੀ ਯਾਦ 'ਚ ਹੀ ਟਰੈਕਟਰ ਲਿਆ ਗਿਆ। ਬਾਈ ਕਹਿੰਦੇ ਪਹਿਲਾਂ ਟਰੈਕਟਰ ਵੇਚ ਬੈਠੇ। ਪਹਿਲਾਂ ਕਿੰਨੇ ਚਿਰ ਹੋ ਗਏ ਵੇਚੇ ਨੂੰ?
ਉਹਨੂੰ ਡੇਢ ਕੁ ਸਾਲ
ਡੂਢ ਸਾਲ।
ਉਹ ਕਿਉਂ ਵੇਚਤਾ ਸੀ ਫਿਰ?
ਹੋ ਗਿਆ। ਬਸ ਉਹ ਕਿਸੇ ਦੇ ਉਂਗਲਾਂ ਤੇ ਉਹ ਵੀ ਐਡਾ ਵੀ ਹਾਂ
ਅੱਛਾ, ਊਂ ਲੋਕ ਕਹਿੰਦੇ ਵੀ ਖੜਾ ਕੀ ਕਰਾਉਣਾ ਹਨਾ।
ਹਾਂ, ਜੀ।
ਵੀ ਹਾਂ, ਬਸ ਵੀ ਤਿੰਨ ਕੁ
ਕਿਵੇਂ ਫਾਦਰ ਸਾਹਿਬ ਦੱਸ ਕੇ ਵੀ ਯਾਦ ਤਾਂ ਯਾਦ ਹੀ ਆ ਨਾ ਹੈ।
ਹਾਂਜੀ।
ਤਿੰਨ ਕੁ ਵਿੱਘੇ ਵਾਹਣ ਆਪਾਂ ਇਹਦਾ ਕੱਖਾਂ ਕੱਖਾਂ ਵਾਸਤੇ ਕਰਦੇ ਹਾਂ ਬਸ, ਵੀ ਆਪਾਂ ਕੋਈ ਉਹ ਬਾਕੀ ਠੇਕੇ ਤੇ ਕਰਦੇ ਹਾਂ।
ਅੱਛਾ, ਠੀਕ ਹੈ। ਅੱਛਾ, ਹੁਣ ਸ਼ਾਮ ਸਿੰਘ ਤੁਹਾਡੇ ਚਾਚਾ ਦੀ ਯਾਦ 'ਚ ਹੀ ਹੈ ਨਾ।
ਚਾਚਾ, ਹਾਂ ਹਾਂ।
ਅੰਕਲ ਦੇ ਬ੍ਰਦਰ ਸੀਗੇ, ਇਹਨਾਂ ਦੀ ਡੈਥ ਹੋ ਗਈ ਸੀਗੀ। ਪਹਿਲਾਂ ਟਰੈਕਟਰ ਚਲਾਉਂਦੇ ਸੀਗੇ, ਪਹਿਲਾਂ ਉਹ ਨਵਾਂ ਕਢਾਇਆ ਸੀਗਾ।
ਨਹੀਂ, ਉਹ ਚੱਲਦੇ ਲਿਆ ਸੀ
ਚੱਲਦਾ
ਅੱਛਾ, ਉਹਨਾਂ ਨੇ ਲਿਆ ਸੀ ਟਰੈਕਟਰ ਉਹ।
ਉਹਨਾਂ ਨੇ ਲਿਆ ਸੀ, ਉਹਨਾਂ ਨੇ ਲੈਣ ਸਾਰ ਮੇਰੇ ਨਾਂ ਕਰਵਾਤਾ ਸੀ।
ਅੱਛਾ, ਵੀ ਇੱਕ ਤਰ੍ਹਾਂ ਤੁਹਾਨੂੰ ਗਿਫਟ ਹੀ ਦਿੱਤਾ ਸੀਗਾ ਉਹ, ਬਸ ਉਹੀ ਵੀ ਕਹਿੰਦਾ ਅਗਲਾ ਕਹਿੰਦਾ ਖੜਾ ਕੀ ਕਰਾਉਣਾ, ਫਲਾਣਾ ਧਮਕਾਣਾ।
ਹਾਂਜੀ। ਹਾਂ ਹਾਂ, ਸਹੀ ਹੈ।
ਅੱਛਾ, ਇਹ ਵੀ ਹੁਣ ਉਹਨਾਂ ਦੀ ਯਾਦ 'ਚ ਹੀ ਇਹਨਾਂ ਨੇ ਟਰੈਕਟਰ ਲਿਆ ਗਾ ਵੀ ਕਿਉਂ ਬੰਦੇ ਦੀ ਯਾਦ ਇੰਨੇ ਨਾਲ ਯਾਦ ਬਣੀ ਰਹਿੰਦੀ ਹੈ, ਕਿਉਂ ਬੰਦੇ ਨਾਲ ਅੰਕਲ ਅੱਗੇ ਖੇਤ ਜਾਣਗੇ ਆਪਦੇ ਭਰਾ ਦਾ, ਚਲੋ ਇੰਨੇ ਨਾਲ ਬੰਦਾ ਕਿਹੜਾ ਦੁਨੀਆ ਤੋਂ ਚੱਲ ਜਾਂਦਾ, ਜਾਣ ਨਾਲ ਤਾਂ ਯਾਦਾਂ ਰਹਿ ਜਾਂਦੀਆਂ ਹੈਗੀਆਂ। ਛੋਟੇ ਸੀ ਅੰਕਲ ਤੋਂ?
ਹਾਂਜੀ।
ਹਾਂ, ਅੰਕਲ ਤੋਂ ਛੋਟੇ ਸੀਗੇ ਉਹ। ਉਹਨਾਂ ਦੀ ਯਾਦ 'ਚ, ਸ਼ਾਮ ਸਿੰਘ ਦੀ ਯਾਦ 'ਚ, ਘੂੜਾ ਸਾਹਿਬ ਦੀ ਯਾਦ 'ਚ ਇਹ ਟਰੈਕਟਰ ਲਿਆ ਗਾ। ਲੈਣ ਤਾਂ ਕਿਹੜਾ ਆਈ ਸੀਗੀ, ਸਵਰਾਜ ਦਾ ਮਨ ਸੀਗਾ, ਹਾਂ, ਅੱਠ ਸੌ ਪਚਵੰਜਾ ਮਾਨ ਸੀ ਕਿ ਦੇਖ ਕੇ ਨਾ ਇੰਨਾ ਕੁ ਪਸੰਦ ਆ ਗਿਆ।
ਅੱਠ ਸੌ ਪਚਵੰਜਾ।
ਟਰੈਕਟਰ ਹੀ ਬਹੁਤ ਨਵਾਂ ਸੀ ਭਰਾਵੋ, ਦੋ ਜੋੜਾ ਸੀ ਆਪਣੇ ਕੋਲੇ, ਇੱਕ ਟਰੈਕਟਰ ਰਹਿ ਗਿਆ ਤੇ ਇੱਕ ਟਰੈਕਟਰ ਇਹ ਸੇਲ ਹੋ ਕੇ ਗਿਆ ਵੀਰੋ। ਤੁਸੀਂ ਦੂਜਾ ਟਰੈਕਟਰ ਖਰੀਦਣਾ ਇਹਦੇ ਨਾਲ ਦਾ ਤਾਂ ਦੂਜਾ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਤਾਂ ਸਾਡੇ ਕੋਲੇ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਇਹਦੇ ਨਾਲ ਦਾ ਖੜਾ ਤੇ ਇੱਕ ਟਰੈਕਟਰ ਇਹ ਵੜੈਚ ਟਰੈਕਟਰ ਜਦੋਂ ਸੇਲ ਹੋ ਗਿਆ। ਇੱਧਰ ਮਾਰਦੇ ਮੁੰਡਿਆ ਕੈਮਰਾ, ਕਾਫੀ ਟਰੈਕਟਰ ਹੋਰ ਬਹੁਤ ਗਿਣਤੀ 'ਚ ਲੱਗੇ ਹੋਏ ਆ, ਕਿਵੇਂ ਫੋਰ ਬਾਈ ਫੋਰ ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ, ਛੇ ਸੌ ਪੰਜ, ਨੌ ਸੌ ਉਣਹੱਤਰ, ਸਵਰਾਜ ਅੱਠ ਸੌ ਪਚਵੰਜਾ, ਚੌਦਾਂ ਮਾਡਲ, ਪੰਦਰਾਂ ਮਾਡਲ ਤੋਂ ਲੈ ਕੇ ਬਾਈ ਮਾਡਲ ਤੱਕ, ਛੱਤੀ ਤੀਹ, ਇੱਧਰ ਛੱਤੀ ਤੀਹ ਖੜੇ ਆ, ਇੱਧਰ ਹੋਰ ਬਹੁਤ ਸਾਰੇ ਟਰੈਕਟਰ ਖੜੇ ਆ। ਬਹੁਤ ਬਹੁਤ ਵਧਾਈਆਂ ਅੰਕਲ ਜੀ ਤੁਹਾਨੂੰ, ਤੇ ਤੁਸੀਂ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਆਈ ਜੀ ਤੁਹਾਨੂੰ ਦਿਖਾ ਲਓ। ਤੇ ਇੱਧਰ ਕਿਵੇਂ ਇੱਧਰ ਖੜੇ ਆ ਜੌਂਡੀਅਰ, ਨਵੀਂ ਮੈਚਿੰਗ ਹੋ ਗਈ ਵੀਰੋ, ਸ਼ੋਰੂਮ ਦਾ ਕਹਿ ਲਓ ਵੀ ਦੋ ਹਜ਼ਾਰ ਛੱਬੀ ਵਾਸਤੇ ਤਿਆਰ ਕਰ ਰਹੇ ਆ ਨਵੇਂ ਸਾਲ ਤੇ ਨਵਾਂ ਮਾਡਲ ਤੁਹਾਨੂੰ ਬਹੁਤ ਮਿਲੂ, ਕਿਵੇਂ ਸੀ ਆਰ ਡੀ ਟਰੈਕਟਰ ਬਵੰਜਾ ਦਸ, ਤਰਵੰਜਾ ਦਸ, ਬਹੁਤ ਪੰਜਾਹ ਪੰਜਾਹ ਡੀ ਫੋਰ ਵੀਲ, ਟੂ ਵੀਲ, ਬਹੁਤ ਗਿਣਤੀ 'ਚ ਨਵੇਂ ਸਾਲ ਵਾਲੇ ਦਿਨ ਤੁਹਾਨੂੰ ਘੱਟੋ ਘੱਟ ਘੱਟੋ ਘੱਟ ਨਾ ਨਾ ਕਰਦੇ ਵੀ ਪੈਂਹਠ ਤੋਂ ਸੱਤਰ ਟਰੈਕਟਰ ਵੜੈਚ ਟਰੈਕਟਰ ਤੇ ਮਿਲਣਗੇ ਇੱਕ ਇੱਕ ਦੋ ਹਜ਼ਾਰ ਛੱਬੀ ਨੂੰ। ਉਹਦੀ ਤਿਆਰੀ ਕਰ ਰਹੇ ਆ। ਤੇ ਤੁਸੀਂ ਜਰੂਰ ਵੀਡੀਓ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਆ ਭਰਾਵੋ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਪੇਜ ਨੂੰ ਫੋਲੋ ਕਰ ਲਿਓ ਤੇ ਜੁੜੇ ਰਹੋ। ਪਿਆਰ ਭਰੀ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।